ਜੈ ਗੁਰਦੇਵ, ਧੰਨ ਗੁਰਦੇਵ। ਸਭ ਤੋਂ ਪਹਿਲਾਂ ਗੁਰੂ ਪਿਆਰੇ ਸਾਧ ਸੰਗਤ ਜੀਓ, ਆਪ ਜੀ ਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਸਤਿਗੁਰੂ ਰਵਿਦਾਸ ਚੌਂਕ ਦੇ ਵਿੱਚ ਇੱਕ ਫੋਟੋ ਜੋ ਸਰਕਾਰੀ ਪੁਲ ਤੇ ਲੱਗੀ ਹੋਈ ਸੀ, ਜੋ ਕਿ ਸਤਿਗੁਰਾਂ ਦੇ ਨਾਮ ਤੇ ਬਣਿਆ ਹੋਵੇ ਚੌਂਕ ਹੋਵੇ, ਉਸਦੇ ਲਾਗੇ ਇਹ ਫੋਟੋ ਲੱਗੀ ਹੋਵੇ ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਮਨ ਨੂੰ ਠੇਸ ਪਹੁੰਚਦੀ ਹੈ। ਤੇ ਉਸ ਫੋਟੋ ਬਾਰੇ ਸਾਡੇ ਸਤਿਕਾਰਯੋਗ ਮੇਅਰ ਸ਼੍ਰੀ ਵਨੀਤ ਧੀਰ ਜੀ ਨੂੰ ਮੈਸੇਜ ਕੀਤਾ ਸੀ ਔਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਤਿਕਾਰਯੋਗ ਸ਼੍ਰੀ ਵਨੀਤ ਧੀਰ ਜੀ ਦਾ, ਜਿਨ੍ਹਾਂ ਨੇ ਕੁਛ ਹੀ ਦੇਰ ਬਾਅਦ ਉਹ ਫੋਟੋ ਉਤਰਵਾ ਦਿੱਤੀ ਤੇ ਆਪ ਦੇ ਨਾਲ ਉਹ ਫੋਟੋ ਸ਼ੇਅਰ ਵੀ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਖੱਬੇ ਪਾਸੇ ਜੋ ਪਹਿਲਾਂ ਉਹ ਪਿਕਚਰ ਲੱਗੀ ਹੋਈ ਸੀ, ਉਹਨੂੰ ਧੁੰਦਲੀ ਕਰਕੇ ਦਿਖਾਵਾਂਗੇ ਕਿਉਂਕਿ ਉਹ ਦਿਖਾਉਣ ਯੋਗ ਵੀ ਨਹੀਂ ਹੈ, ਇਸ ਕਰਕੇ। ਔਰ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਆਪ ਜੀ ਨਾਲ ਸ਼ੇਅਰ ਕਰਾਂਗੇ ਜੋ ਫੋਟੋ ਉਤਾਰੀ ਗਈ ਸੀ ਉਹਦਾ, ਜੋ ਅੱਜ ਦੀ ਹੈ। ਸੋ ਕੱਲ੍ਹ ਹੀ ਉਹਨਾਂ ਨੂੰ ਵੀਡੀਓ ਭੇਜੀ ਸੀ ਤੇ ਮੇਅਰ ਸਾਹਿਬ ਦੁਬਈ ਗਏ ਹੋਏ ਆ ਤੇ ਉਹਨਾਂ ਦਾ ਮੈਸੇਜ ਅੱਧੇ ਘੰਟੇ ਬਾਅਦ ਆ ਗਿਆ ਸੀ ਕਿ ਫੋਟੋ ਉਤਰਵਾ ਦਿੱਤੀ ਗਈ ਹੈ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹੋ ਜਿਹੇ ਸਤਿਕਾਰਯੋਗ ਮੇਅਰ ਸ਼੍ਰੀ ਵਨੀਤ ਧੀਰ ਜੀ ਦਾ, ਜਿਨ੍ਹਾਂ ਨੇ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ, ਸੰਗਤਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਉਹ ਫੋਟੋ ਉਤਰਵਾ ਦਿੱਤੀ ਜੋ ਸਰਕਾਰੀ ਪੁਲ ਤੇ ਲੱਗੀ ਹੋਈ ਸੀ। ਜੈ ਗੁਰਦੇਵ, ਧੰਨ ਗੁਰਦੇਵ ਜੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।